ਸਤਿ ਸ਼੍ਰੀ ਅਕਾਲ ਮਿੱਤਰੋ। ਲਓ ਜੀ, ਨਵਾਂ ਦਿਨ, ਨਵੀਂ ਸਵੇਰ। ਰਾਤ ਦੀ ਪੈ ਰਹੀ ਆ ਬਾਰਿਸ਼, ਰੁਕ ਰੁਕ ਕੇ ਮੀਂਹ ਪੈ ਰਿਹਾ। ਰਾਤ ਮੈਂ ਤਕਰੀਬਨ ਉੱਠਿਆ ਸੀ ਸਾਢੇ ਬਾਰਾਂ ਵਜੇ, ਜਦ ਛਿੜਕਾ ਜਿਹਾ ਪੈ ਗਿਆ ਸੀਗਾ। ਮੈਂ ਸਾਢੇ ਬਾਰਾਂ ਉੱਠਿਆ, ਯਾਨੀ ਜਦ ਤੋਂ ਪਹਿਲਾਂ ਪੈ ਗਿਆ ਸੀਗਾ। ਤੇ ਬਾਕੀ ਦੇਖਦੇ ਹਾਂ, ਚੱਲੀਏ ਉਧਰ, ਕਰੀਏ ਕੰਮ ਕਾਰ ਆਪਣੇ। ਬੈੜੀ ਠੀਕ ਆ ਹੁਣ ਆਪਣੀ, ਬੈੜੀ ਡਾਊਨ ਹੋ ਗਈ ਸੀ ਜਿਹੜੀ, ਹੁਣ ਠੀਕ ਆ, ਲੱਗ ਗਈ ਉੱਠਣ। ਦੋ ਹਜ਼ਾਰ ਛੱਬੀ ਦੀ ਪਹਿਲੀ ਬਰਸਾਤ, ਸਿਆਲਾਂ ਦੀ ਵੀ ਪਹਿਲੀ ਬਰਸਾਤ, ਦੋ ਹਜ਼ਾਰ ਛੱਬੀ ਸੰਨ ਦੀ ਵੀ ਪਹਿਲੀ ਬਰਸਾਤ। ਬਾਕੀ ਦੇਖਦੇ ਹਾਂ ਅੱਜ ਦਿਨੇ ਕਿੰਨਾ ਕੁ ਪਤਾ। ਚੰਗਾ ਛੜਾਟਾ ਜਿਹਾ ਇੱਕ ਵਾਰ ਤਾਂ ਉਤਰਿਆ ਸੀ, ਪਨਾਲੇ ਚੱਲੇ ਨੇ। ਝਿਗੜ ਝਿਗੜ ਜੀ ਤਾਂ ਕੱਤੀ ਉਹ ਕਰ ਰਿਹਾ। ਹੁਣ ਹਟਿਆ ਮਾੜਾ ਜਿਹਾ, ਮੈਂ ਕਿਹਾ ਡੰਗਰਾਂ ਦਾ ਕੰਮ ਨਿਬੇੜ ਦਈਏ। ਇਹ ਤਾਂ ਪੂਰਾ ਵੀ ਤੇਜ਼ ਚੱਲ ਰਿਹਾ ਫੁੱਲ। ਲਓ ਵੀ ਮਿੱਤਰੋ, ਆਪਣੀ ਬੈੜੀ ਹੋ ਗਈ ਹੁਣ ਤਾਂ ਠੀਕ, ਲੱਗ ਗਈ ਖੜੀ ਹੁਣ। ਬਾਬਾ ਰੱਖੇ ਸੁੱਖ। ਸਕੰਜਾ ਤਾਂ ਦੋ ਦਿਨੇ ਵਰਤਿਆ, ਉਸ ਤੋਂ ਬਾਅਦ ਤਾਂ ਫਿਰ ਆਪਣਾ ਹੱਥ ਨਾਲੇ ਖੜੀ ਕਰ ਦੇਣਾ। ਹੁਣ ਤਾਂ ਠੀਕ ਆ, ਪਰਮਾਤਮਾ ਦੀ ਕਿਰਪਾ ਨਾਲ। ਬਸ ਹੁਣ ਤਾਂ ਸੂ ਪਵੇ ਵਿਚਾਰੀ, ਸੂਣ ਨਾਲ ਵੀ ਵਜਨ ਘਟ ਜੂ, ਫਿਰ ਥੋੜੀ ਸੌਖੀ ਹੋ ਜੂ। ਸੂਣਾ ਉਹਨਾਂ ਨੇ ਹੱਥ ਨੂੰ, ਸਵੇਰ ਸੂ ਪੈਣਾ। ਟਾਈਮ ਦੇਖੋ ਜੀ, ਸਵੇਰ ਦੇ ਅੱਠ ਵੱਜ ਗਏ। ਬਾਹਰ ਮੌਸਮ ਦੇਖੋ, ਅੱਠ ਵਜੇ ਪੂਰਾ ਹਨੇਰਾ ਪਿਆ ਹਜੇ, ਹਨੇਰਾ। ਮੀਂਹ ਵੀ ਪੈ ਰਿਹਾ, ਮੀਂਹ ਨੇ ਚੰਗੀ ਝੱਟ ਲਾਈ ਆ। ਬੇੜਿਆਂ ਨੇ ਪਾਣੀ ਨਹੀਂ ਝੱਲਿਆ, ਹੁਣ ਪਾਣੀ ਨਿਕਲਣ ਲੱਗਿਆ। ਦੇਖੋ ਹਨੇਰਾ ਹੋ ਗਿਆ, ਜਮਾਂ ਹੀ ਹਨੇਰਾ। ਸਵੇਰ ਦੇ ਅੱਠ ਵਜੇ ਹੋਏ ਨੇ। ਉਹ ਖੋਲਤੀ, ਉਹ ਫਿਰਦੀ ਆ ਚਾਮਲੀ, ਉਹ ਕਦੇ ਉੱਧਰ ਨੂੰ ਭੱਜਦੀ ਆ, ਕਦੇ ਉੱਧਰ ਨੂੰ ਭੱਜਦੀ। ਰੌਕਸੀ ਬੈਠ ਕੇ ਉਹ ਦੇਖ, ਹੁਣ ਮੈਂ ਉਹਨੂੰ ਖੋਲਦਾ ਵੀ ਅੰਦਰ ਵੜ ਜਾ ਆਰਾਮ ਨਾਲ, ਤੂੜੀ ਤੇ ਬਹਿ ਜਾ ਜਾ ਕੇ।
ਹਜੇ ਵੀ ਫਿਰੀ ਜਾਂਦੀ ਆ।
ਨਾ ਭੱਜ ਗਈ ਹੁਣ ਤਾਂ ਅੰਦਰ। ਹਨੇਰਾ ਹੋ ਗਿਆ ਦੇਖ। ਆਹ ਬੈਲੀ ਨੇ ਸਾਡੇ ਨਿਆਣਾ ਦੀ ਸਕੂਲ।
ਉਹ ਨਹੀਂ,
ਇਹ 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 ਤਿਆਰ ਹੋਇਆ ਹੋਇਆ ਹੁਣ। ਇਹ ਹੁਣ ਕਹਿੰਦਾ ਮੈਨੂੰ ਮੂਹਰੇ ਨਾ ਲੈ ਕੇ ਆਓ। ਦੇਖੋ ਜੀ, ਇਹ ਹੁਣ ਹੋਇਆ ਹੋਇਆ ਤਿਆਰ, ਪੱਗ ਬੰਨੀ ਫਿਰਦਾ।
ਧੱਕਾ ਹੋ ਗਿਆ ਅੱਜ।
ਇਹਨੇ ਛੁੱਟੀਆਂ ਕਰ ਲਈਆਂ ਦੋ ਆਪਦੀ ਵਜ੍ਹਾ ਨਾਲ।
ਆਪਦੀ ਮਾਂ ਗੱਲ ਤਾਂ ਸਕੂਲ ਵਾਲਿਆਂ ਨੇ ਮੋੜਤਾ ਮੈਨੂੰ।
ਹਮ। ਬਾਹਰ ਡੰਗਰਾਂ 'ਚ ਗੇੜਾ ਮਾਰਨਾ। ਦੇਖੋ ਹੁਣ ਸਾਢੇ ਅੱਠ ਹੋ ਗਏ, ਸਵਾ ਅੱਠ, ਫੇਰ ਵੀ ਹਜੇ ਹਨੇਰਾ ਹੀ ਆ। ਮੀਂਹ ਵੀ ਪੂਰਾ ਪਿਆ ਜ਼ਬਰਦਸਤ ਜਿਹਨੂੰ ਕਹਿ ਦਈਏ।
ਚਲੋ ਹਨੇਰਾ ਪਿਆ, ਮੀਂਹ ਆਊਗਾ ਇਹਦਾ ਮਤਲਬ ਹੋਰ। ਲਓ ਜੀ, ਮੀਂਹ ਪੈ ਰਿਹਾ ਪੂਰਾ ਫੁੱਲ ਜੀ। ਸਾਡੇ ਬੰਦੇ ਨੂੰ ਚੜਾਉਣਾ ਆ ਮੈਂ ਬਸ।
ਵੈਸੇ ਛੁੱਟੀ ਛੁੱਟੀ ਤਾਂ ਹੋ ਜਾਣੀ ਚਾਹੀਦੀ ਆ।
ਮੀਂਹ ਪੈ ਰਿਹਾ ਪੂਰਾ। ਕਾਹ ਤੇ ਛੁੱਟੀ ਹੋ ਜਾਣੀ ਚਾਹੀਦੀ ਆ ਹੁਣ।
ਸਕੂਲ ਵਾਲਿਆਂ ਨੂੰ ਕਿਰਪਾ ਕਰਨੀ ਚਾਹੀਦੀ ਆ, ਅੱਜ ਪ੍ਰੈਕਟੀਕਲ ਕੈਂਸਲ ਕਰਨਾ ਚਾਹੀਦਾ।
ਕੈ ਵਜੇ ਲੱਗਦਾ ਸਕੂਲ?
ਸਾਢੇ ਨੌ।
ਰਾਹ ਭਰਿਆ ਸੀ ਐਤਕੀ, ਰਾਹ ਭਰਿਆ ਸੀ ਆਪਾਂ ਐਤਕੀ। ਪਰਮਾਤਮਾ ਦੀ ਕਿਰਪਾ ਨਾਲ ਰਾਹ ਇੰਨਾ ਵਧੀਆ ਭਰਿਆ ਗਿਆ ਸੀ। ਦੇਖੋ ਅੱਜ ਸਵੇਰ ਦਾ ਮੀਂਹ ਪੈਂਦਾ, ਹੁਣ ਤੱਕ ਕੋਈ ਪਰੇਸ਼ਾਨੀ ਨਹੀਂ ਆਈ, ਕਿਤੇ ਪਾਣੀ ਨਹੀਂ ਖੜਿਆ। ਰਸਤੇ ਦੇ ਆਲੇ ਦੁਆਲੇ ਚਲੋ ਖੜਨਾ ਹੀ ਆ, ਵਿਚਾਲਾ ਇੰਨਾ ਵਧੀਆ ਸੀ, ਉੱਚਾ ਕਰਿਆ ਸੀ। ਕਈ ਬੰਦੇ ਨੇ ਸਾਨੂੰ ਕਹਾ ਇੰਨਾ ਉੱਚਾ ਕਿਉਂ ਕਰਦੇ ਹੋ? ਆਹ ਫਾਇਦਾ ਪਾਈ ਓਏ ਵਿਚਾਲੇ ਉੱਚੇ ਕਰਿਆ ਦਾ ਰਾਹ ਦਾ। ਦੇਖ ਲਓ, ਨਾਲੇ ਜੰਮ ਗਿਆ ਹੁਣ, ਨਾਲੇ ਐਨ ਖੜਾ ਨਾ ਵਿੱਚੋਂ। ਹੁੰਦਾ ਪਹਿਲਾਂ ਵਾਲੀ ਪੋਜੀਸ਼ਨ ਦੇ ਵਿੱਚ ਲੰਘਿਆ ਨਹੀਂ ਸੀ ਜਾਣਾ। ਉਹ ਦੇਖ ਲਓ ਪਰੇ ਟੋਟਾ ਭਰਿਆ ਨਹੀਂ ਸੀ, ਉਹ ਰਹਿ ਗਿਆ। ਇੱਥੇ ਪਾਣੀ ਖੜਾ ਆ, ਭਰਤਾ ਸੀ ਦੇਖੋ, ਤੇ ਤੁਪਕਾ ਪਾਣੀ ਦਾ ਨਹੀਂ। ਦੇਖ ਦੇਖੋ ਆਹ ਬੰਗ ਵਰਗਾ ਤਾਂ ਹੁਣ ਸਾਈਡਾਂ ਤੇ ਤਾਂ ਖੜਨਾ ਹੀ ਆ, ਗੋਆ ਕਰਤਾ ਸੀ। ਕਈ ਬੰਦਿਆਂ ਨੂੰ ਕਿਹਾ ਵੀ ਉੱਚਾ ਕਿਉਂ ਕਰਿਆ ਬਾਲੇ ਵਿਚਾਲਿਓਂ, ਪਰ ਉੱਚੇ ਦਾ ਫਾਇਦਾ ਹੋ ਗਿਆ। ਸਵੇਰ ਦਾ ਮੀਂਹ ਪੈ ਰਿਹਾ ਜੀ ਪੂਰੇ ਜ਼ੋਰ ਨਾਲ, ਕਣਕਾਂ ਡੱਕੀਆਂ ਪਈਆਂ ਨੇ ਆਲੇ ਦੁਆਲੋਂ ਐਨ ਉੱਪਰ ਤੱਕ, ਪਰ ਰਾਹ ਸਾਡਾ ਐਨ ਪੜਾ। ਦੇਖੋ ਕੋਰ ਕਣਕ ਖੜੀ ਸੀ, ਤੁਹਾਨੂੰ ਦਿਖਾਉਣਾ ਕੋਰ ਕਣਕ ਫੁੱਲ ਖੜੀ ਆ ਪਾਣੀ ਨਾਲ ਟੱਕੀ। ਇਹ ਪਾਣੀ ਨਹੀਂ ਸੀ ਲਾਇਆ, ਦੇਖੋ ਇਹ ਹਿਸਾਬ ਨਾਲ ਮੀਂਹ ਪਿਆ ਹੋਇਆ। ਦੇਖੋ ਰਾਹ ਸਾਡਾ ਐਨ ਪਿਆ। ਲਓ ਵੀ ਮੋਟਰ ਤੇ ਪਹੁੰਚਿਆ, ਮੀਂਹ ਨੇ ਤਾਂ ਕਰਾਤੀ ਧੰਨ ਧੰਨ। ਆ ਦੇਖੋ ਖੇਤ ਫੁੱਲ ਖੜੇ ਨੇ, ਵੱਟਾਂ ਦੇ ਉੱਪਰ ਦੀ ਪਾਣੀ ਪੈ ਰਿਹਾ। ਹਲਕਾ ਗੜੇ ਵੀ ਪਏ ਨੇ ਬਈ, ਬਰੀਕ ਗੜੇ ਪਏ ਨੇ। ਆਹ ਦੇਖੋ ਪੱਤੇ ਪੁੱਤੇ ਜਿਹੜੇ ਨੇ ਗੜਿਆਂ ਨਾਲ ਹੋਇਆ ਕੰਮ। ਆ ਦੇਖੋ ਕਿਵੇਂ ਪਾਣੀ ਫੁੱਲ ਖੜਾ, ਫੁੱਲ ਪੂਰਾ ਫੁੱਲ, ਯਾਰੇ ਡੱਕੇ ਖੜੇ ਨੇ। ਹੁਣ ਲੱਗਦਾ ਸਾਫ਼ ਹੋ ਜੂ, ਪਰ ਹਵਾ ਬਹੁਤ ਤੇਜ਼ ਆ। ਲਓ ਵੀ ਮਿੱਤਰੋ, ਰਾਤ ਦਾ ਟਾਈਮ ਹੋ ਗਿਆ, ਮੌਸਮ ਬਿਲਕੁਲ ਸਾਫ਼ ਹੋ ਗਿਆ। ਦੇਖੋ ਚੰਦ ਤਾਰੇ ਐਨ ਆਸਮਾਨ ਸਾਫ਼ ਹੋ ਗਿਆ, ਤੜਕੇ ਨੂੰ ਕੋਰਾ ਪੈਣ ਦੀ ਸਥਿਤੀ ਵਾਲਾ ਹੋ ਗਿਆ।
ਬਿਲਕੁਲ ਅਸਮਾਨ ਸਾਫ਼, ਬੱਦਲ ਬਾਈ ਗਾਹਾਂ ਲੰਘ ਗਈ, ਪਰ ਅੱਜ ਸਵੇਰ ਤੋਂ ਜਿਹੜਾ ਮੀਂਹ ਪਿਆ ਨਾ ਬਾਈ, ਬੱਲੇ ਬੱਲੇ ਬੱਲੇ। ਹੁਣ ਵਿਹੜੇ ਖਾਲੀ ਹੋਏ ਨੇ, ਬਹੁਤ ਜਲ ਥਲ ਹੋਇਆ। ਮੋਟਰ ਤੇ ਗਿਆ ਸੀ, ਉੱਥੇ ਬਹੁਤ ਬੁਰਾ ਹਾਲ ਆ। ਬਾਕੀ ਚਲੋ ਕੱਲ ਤੋਂ ਨਿਕਲੂ ਧੁੱਪ, ਦੋ ਤਿੰਨ ਦਿਨੇ ਸਾਫ ਆ, ਫੇਰ ਇੱਕ ਏਸੀ ਐਡੀ ਉਹ ਝੱਟ ਫੇਰ ਆ ਮੀਂਹ ਦੀ। ਚਲੋ ਜੀ, ਦੇਖਦੇ ਆ ਜੀ ਕੀ ਬਣਦਾ। ਅੱਜ ਦਾ ਬਲੌਗ ਆਪਣਾ ਇੱਥੇ ਤੱਕ ਸੀ। ਚੈਨਲ ਨੂੰ ਸਬਸਕ੍ਰਾਈਬ ਕਰੋ YouTube ਵਾਲੇ ਨੂੰ, ਫੇਸਬੁੱਕ ਨੂੰ ਫੋਲੋ ਕਰੋ ਮੇਰਾ ਵੀਰ ਬਣ ਕੇ ਸਾਰੇ ਜਣੇ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।